ਹੁਣ ਅਸੀਂ ਗੱਲ ਕਰਦੇ ਹਾਂ ਕਿਰਦਾਰਾਂ ਬਾਰੇ। ਜਦ ਵੀ ਪੰਜਾਬੀ ਇੰਡਸਟਰੀ ਵਿੱਚ ਕਿਸੇ ਸਪੈਸੀਫਿਕ ਕਿਰਦਾਰ ਨੂੰ ਲੈ ਕੇ ਗੱਲ ਹੁੰਦੀ ਹੈ ਤਾਂ ਹਰ ਕਿਸੇ ਦੇ ਮੂੰਹ ਦੇ ਵਿੱਚ ਇੱਕੋ ਇੱਕ ਨਾਮ ਆਉਂਦਾ ਹੈ। ਜੀ ਹਾਂ, ਜੇ ਗੱਲ ਕਰੀਏ ਰੋਬਦਾਰ ਕਿਰਦਾਰ ਦੀ ਤਾਂ ਸਭ ਤੋਂ ਪਹਿਲਾ ਨਾਮ ਆਉਂਦਾ ਹੈ kul sidhu ਦਾ। ਜੀ ਹਾਂ, ਜੋ ਕਿਰਦਾਰ ਉਹਨਾਂ ਨੂੰ ਬਾਖੂਬੀ ਸੂਟ ਕਰਦਾ ਹੈ। ਤੇ ਆਓ ਜੀ ਜਾਣਦੇ ਹਾਂ kul sidhu ਬਾਰੇ, ਕਿਉਂਕਿ ਅੱਜ kul sidhu ਦਾ ਜਨਮ ਦਿਨ ਹੈ। ਜੀ ਹਾਂ, ਗੱਲ ਕਰ ਰਹੇ ਹਾਂ ਪੰਜਾਬੀ ਫਿਲਮ ਇੰਡਸਟਰੀ ਦੀ ਕਾਬਿਲੇ ਤਾਰੀਫ ਐਕਟਰੈਸ kul sidhu ਬਾਰੇ, ਜਿਨ੍ਹਾਂ ਦਾ ਅਸਲੀ ਨਾਮ ਹੈ ਕੁਲਵਿੰਦਰ ਕੌਰ। ਬਠਿੰਡਾ 'ਚ ਜੰਮੀ kul sidhu ਨੇ ਆਪਣਾ ਸਫ਼ਰ ਥੀਏਟਰ ਨਾਲ ਸ਼ੁਰੂ ਕੀਤਾ ਤੇ ਫਿਰ ਫਿਲਮੀ, ਟੀਵੀ ਅਤੇ ਵੈਬ ਸੀਰੀਜ਼ ਤੱਕ ਆਪਣਾ ਜਲਵਾ ਦਿਖਾਇਆ। kul sidhu ਨੇ ਨੈਸ਼ਨਲ ਅਵਾਰਡ ਜੇਤੂ ਫਿਲਮ ਅੰਨੇ ਕੋੜੇ ਦਾ ਦਾਨ 'ਚ ਆਪਣੀ ਕਲਾ ਨਾਲ ਸਭ ਦੇ ਦਿਲ ਜਿੱਤ ਲਏ ਸੀ। ਉਸ ਤੋਂ ਬਾਅਦ ਗੈਂਗਲੈਂਡ, ਮਝੈਲ, daro ਵੈਬ ਸੀਰੀਜ਼ ਅਤੇ qissa punjab ਵਰਗੀਆਂ ਫਿਲਮਾਂ ਵਿੱਚ ਉਹ ਹਮੇਸ਼ਾ ਹੀ ਮਜ਼ਬੂਤ ਅਤੇ ਰੋਬਦਾਰ ਕਿਰਦਾਰ 'ਚ ਨਜ਼ਰ ਆਈ ਹੈ। ਹਾਲਾਂਕਿ ਅਸਲ ਜ਼ਿੰਦਗੀ ਦੀ ਗੱਲ ਕਰੀਏ ਤਾਂ kul sidhu ਨਾਲ ਅਸੀਂ ਗੱਲਬਾਤ ਵੀ ਕੀਤੀ ਸੀ ਤਾਂ ਉਹਨਾਂ ਨੇ ਦੱਸਿਆ ਵੀ ਅਸਲ ਜ਼ਿੰਦਗੀ ਵਿੱਚ ਉਹ ਕਾਫੀ ਸੌਫਟ ਹਾਰਟਡ ਨੇ। ਜੇ ਕਿਰਦਾਰਾਂ ਦੀ ਗੱਲ ਕਰੀਏ ਤਾਂ ਕਿਰਦਾਰ ਹਮੇਸ਼ਾ ਰੌਬਦਾਰ ਕਰਦੇ ਨੇ। ਅੱਜ ਉਹਨਾਂ ਦਾ ਜਨਮ ਦਿਨ ਹੈ ਤੇ ਅਸੀਂ ਉਹਨਾਂ ਦੇ ਚਾਹਣ ਵਾਲਿਆਂ ਵੱਲੋਂ ਦਿਲੋਂ ਸ਼ੁਭਕਾਮਨਾ ਦਿੰਦੇ ਹਾਂ। Happy birthday kul sidhu.